ਐਸਜੀਪੀਸੀ ਨੂੰ ਲੈ ਕੇ ਇੱਕ ਨੈਰੇਟਿਵ ਹੈਗਾ ਹੈ ਕਿ ਐਸਜੀਪੀਸੀ ਮੈਂਬਰ ਜਿਹੜੇ ਨੇ ਉਹਨਾਂ ਦੇ ਪ੍ਰਧਾਨ ਤੱਕ ਸੁਖਬੀਰ ਸਿੰਘ ਬਾਦਲ ਜੀ ਹਜ਼ੂਰੀ ਕਰਦੇ ਨੇ, ਜਿਸ ਨੈਰੇਟਿਵ ਨੂੰ ਲੈ ਕੇ ਪਹਿਲਾਂ ਵੀ ਬੜੇ ਸ਼ਬਦੀ ਬਿਆਨ ਖੜੇ ਕੀਤੇ ਗਏ, ਬੜੇ ਇਲਜ਼ਾਮ ਲਗਾਏ ਗਏ ਔਰ ਇੱਥੋਂ ਤੱਕ ਕਿ ਉਹਨਾਂ ਦਾ ਜਵਾਬ ਵੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਤੋਂ ਪਹਿਲਾਂ ਸਮੇਂ-ਸਮੇਂ ਦੇ ਉੱਤੇ ਦਿੱਤਾ ਜਾਂਦਾ ਰਿਹਾ। ਪਰ ਜਦੋਂ ਇੱਕ ਨੈਰੇਟਿਵ ਹੀ ਬੱਝਿਆ ਹੋਵੇ, ਜਦੋਂ ਇੱਕ ਨੈਰੇਟਿਵ ਸੈੱਟ ਹੋਵੇ, ਸੁਖਬੀਰ ਸਿੰਘ ਬਾਦਲ ਦੇ ਨਾਲ ਐਸਜੀਪੀਸੀ ਪ੍ਰਧਾਨ ਦੀ ਆਵਾਜਾਈ ਆਮ ਦਿਖਦੀ ਹੋਵੇ ਔਰ ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਵਿੱਚ ਐਸਜੀਪੀਸੀ ਪ੍ਰਧਾਨ ਖੜਦੇ ਵੀ ਨਜ਼ਰ ਆਉਂਦੇ ਹੋਣ ਜਾਂ ਫਿਰ ਐਸਜੀਪੀਸੀ ਮੈਂਬਰ ਖੜਦੇ ਨਜ਼ਰ ਆਉਂਦੇ ਹੋਣ, ਉਹਦੇ ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ ਖੜਦੇ ਨੇ। ਪਰ ਸਵਾਲ ਤਾਂ ਉਦੋਂ ਵੀ ਖੜਨਗੇ ਜਦੋਂ ਕੋਈ ਐਸਜੀਪੀਸੀ ਮੈਂਬਰ ਸ਼ਰੇਆਮ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਉੱਤੇ ਉਂਗਲੀ ਚੱਕੇਗਾ ਜਾਂ ਚੱਕੇਗੀ। ਹਾਲ ਹੀ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਏ ਨੇ ਕਿਰਨਜੋਤ ਕੌਰ। ਬੀਬਾ ਕਿਰਨਜੋਤ ਕੌਰ ਐਸਜੀਪੀਸੀ ਮੈਂਬਰ ਨੇ, ਅੰਮ੍ਰਿਤਸਰ ਰਹਿੰਦੇ ਨੇ ਔਰ ਪਹਿਲਾਂ ਵੀ ਉਹ ਵੱਖ-ਵੱਖ ਮੁੱਦਿਆਂ ਦੇ ਉੱਤੇ, ਜਿਵੇਂ ਕਿ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਵਿੱਚ ਬੋਲ ਚੁੱਕੇ ਨੇ। ਪਹਿਲਾਂ ਉਦੋਂ ਵੀ ਵਿਵਾਦ ਖੜਾ ਹੋਇਆ ਸੀ ਔਰ ਹੁਣ ਦੁਬਾਰਾ ਇੱਕ ਵਿਵਾਦ ਖੜਾ ਹੋ ਗਿਆ, ਖਾਸ ਕਰਕੇ ਤਨਖਾਹੀਆ ਕਰਾਰ ਜਿਹੜਾ ਸੁਖਬੀਰ ਬਾਦਲ ਨੂੰ ਦਿੱਤਾ ਗਿਆ ਉਸ ਮਾਮਲੇ ਨੂੰ ਲੈ ਕੇ। ਦਰਅਸਲ ਉਹਨਾਂ ਦੇ ਵੱਲੋਂ ਜੋ ਬਿਆਨ ਲਿਖੇ ਗਏ ਨੇ, ਦੱਸੇ ਗਏ ਨੇ, ਉਹਨਾਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਸਤਾਰਾਂ ਦਾ ਜ਼ਿਕਰ ਕੀਤਾ ਗਿਆ ਔਰ ਖਾਸ ਕਰਕੇ ਪਾਰਟੀ ਪੱਧਰ ਦੇ ਉੱਤੇ ਸੁਖਬੀਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸਵਾਲ ਉਹਨਾਂ ਨੇ ਖੜੇ ਕੀਤੇ ਨੇ। ਤੁਹਾਨੂੰ ਦੱਸ ਦਈਏ, ਕਿਰਨਜੋਤ ਕੌਰ ਮਾਸਟਰ ਤਾਰਾ ਸਿੰਘ ਦੇ ਦੋਹਤੀ ਨੇ। ਉਹਨਾਂ ਦੇ ਅੰਦਰ ਇਹ ਨਿਡਰਤਾ ਉਹ ਸਾਫ਼ ਦੇਖੀ ਜਾ ਸਕਦੀ ਹੈ। ਉਹਨਾਂ ਦੇ ਪੁਰਾਣੇ ਬਿਆਨਾਂ ਨੂੰ ਲੈ ਕੇ ਜੇ ਗੱਲ ਕਰ ਲਈਏ, ਉਹ ਬੜੇ ਬੇਧੜਕ ਹੋ ਕੇ ਗੱਲਾਂ ਕਰਦੇ ਨੇ, ਬੜੇ ਡਰ ਰਹਿਤ ਹੋ ਕੇ ਗੱਲਾਂ ਕਰਦੇ ਨੇ ਔਰ ਸਾਫ਼ ਜੋ ਉਹਨਾਂ ਦੇ ਮਨ 'ਚ ਹੁੰਦਾ ਉਹ ਬੋਲਦੇ ਨੇ। ਹੁਣ ਵੀ ਐਂ ਹੋਇਆ, ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸਵਾਲ ਚੁੱਕੇ ਗਏ ਔਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਦਾ ਜ਼ਿਕਰ ਕੀਤਾ ਗਿਆ। ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ ਜ਼ਿਕਰ ਕੀਤਾ ਗਿਆ ਕਿ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ, ਕਿ ਪਾਰਟੀ ਨੂੰ ਇਹ ਨਹੀਂ ਸੀ ਪਤਾ ਕਿ ਸੁਮੇਧ ਸੈਣੀ ਕੌਣ ਹੈ ਜਾਂ ਉਹਦੇ ਉੱਤੇ ਕੀ ਇਲਜ਼ਾਮ ਨੇ। ਦੂਜੀ ਗੱਲ ਕਰਦੇ ਆ ਇਜ਼ਹਾਰ ਆਲਮ ਦੀ, ਮੁਹੰਮਦ ਇਜ਼ਹਾਰ ਆਲਮ ਦੀ, ਜਿਹੜੇ ਡੀਜੀਪੀ ਰੈਂਕ ਦੇ ਆਗੂ ਰਹਿ ਚੁੱਕੇ ਨੇ, ਅਧਿਕਾਰੀ ਰਹਿ ਚੁੱਕੇ ਨੇ ਔਰ ਉਹਨਾਂ ਨੂੰ ਪਾਰਟੀ ਦੇ ਵਿੱਚ ਲਿਆਂਦਾ ਗਿਆ, ਸੀਟ ਦਿੱਤੀ ਗਈ ਮਲੇਰਕੋਟਲੇ ਤੋਂ, ਪਰ ਉਹ ਗੱਲ ਨੇਪਰੇ ਜਦੋਂ ਨਹੀਂ ਚੜੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਧਰਮ ਪਤਨੀ ਜਿਹੜੇ ਨੇ ਇਜ਼ਹਾਰ ਆਲਮ ਦੇ, ਉਹਨਾਂ ਨੂੰ ਸੀਟ ਦਿੱਤੀ ਗਈ ਤੇ ਉਹ ਜਿੱਤੇ ਵੀ ਮਲੇਰਕੋਟਲਾ ਸੀਟ ਜਿੱਤੇ। ਉਹ ਯਾਦ ਕਰਾਇਆ ਬੀਬਾ ਕਿਰਨਜੋਤ ਕੌਰ ਨੇ ਔਰ ਕਹਿੰਦੇ ਕਿ ਇਜ਼ਹਾਰ ਆਲਮ ਕੀ ਸੀ, ਕੌਣ ਸੀ, ਆਲਮ ਦੀ ਫੌਜ ਕਿਹੜੀ ਸੀ, ਆਲਮ ਸੈਨਾ ਕੀ ਕਿਹਨੂੰ ਕਹਿੰਦੇ ਸੀ, ਜਾਂ ਫਿਰ ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਬਾਰੇ ਪਾਰਟੀ ਨਹੀਂ ਸੀ ਜਾਣਦੀ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਕਿ ਬੀਬੀ ਕਿਰਨਜੋਤ ਕੌਰ ਨੇ ਜਦੋਂ ਇਹ ਗੱਲ akalidal ਦੇ ਇੱਕ ਸੀਨੀਅਰ ਲੀਡਰ ਦੇ ਨਾਲ ਕੀਤੀ ਸੀ ਤਾਂ ਉਦੋਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਇਜ਼ਹਾਰ ਆਲਮ ਦੇ ਖਿਲਾਫ ਕੋਈ ਪੁਖਤਾ ਸਬੂਤ ਤਾਂ ਮੌਜੂਦ ਨਹੀਂ ਹੈ, ਫਿਰ ਕਿਸ ਤਰ੍ਹਾਂ ਉਹਨਾਂ ਨੂੰ ਜਾਂ ਉਹਨਾਂ ਦੀ ਖਿਲਾਫਤ ਕੀਤੀ ਜਾ ਸਕਦੀ ਹੈ? ਇਹ ਆਪਣੇ ਆਪ 'ਚ ਬਹੁਤ ਵੱਡੀਆਂ ਗੱਲਾਂ ਨੇ, ਜੇ ਇਲਜ਼ਾਮ ਨੇ ਤਾਂ ਬਹੁਤ ਵੱਡੇ ਇਲਜ਼ਾਮ ਨੇ ਕਿ ਪਾਰਟੀ ਦੇ ਸੀਨੀਅਰ ਲੀਡਰ ਇਜ਼ਹਾਰ ਆਲਮ ਜਾਂ ਸੁਮੇਧ ਸੈਣੀ ਵਰਗੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਨੂੰ ਬਚਾਉਂਦੇ ਰਹੇ ਨੇ ਜਾਂ ਉਹਨਾਂ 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 ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਰਹੇ ਨੇ। ਇਹ ਆਪਣੇ ਆਪ 'ਚ ਬਹੁਤ ਵੱਡੀਆਂ ਗੱਲਾਂ ਨੇ, ਆਪਣੇ ਆਪ 'ਚ ਬਹੁਤ ਵੱਡੇ ਇਲਜ਼ਾਮ ਨੇ, ਜਿਨ੍ਹਾਂ ਦਾ ਜ਼ਿਕਰ ਬੀਬਾ ਕਿਰਨਜੋਤ ਕੌਰ ਨੇ ਕੀਤਾ। ਸਾਫ਼-ਸਾਫ਼ ਕਿਹਾ ਕਿ ਇਹੋ ਜਿਹੇ ਅਧਿਕਾਰੀਆਂ ਨੂੰ ਕਲੀਨ ਚਿੱਟ ਦਿੰਦੇ ਰਹੇ ਨੇ akalidal ਦੇ ਸੀਨੀਅਰ ਲੀਡਰ, ਔਰ ਦੂਜੇ ਪਾਸੇ ਜਦੋਂ ਸੌਦਾ ਸਾਧ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣ ਨੂੰ ਕਿਹਾ ਸੀ, ਉਸ ਵੇਲੇ ਲੁਕ ਛੁਪ ਕੇ ਮੁਲਾਕਾਤਾਂ ਹੁੰਦੀਆਂ ਰਹੀਆਂ। ਬੜੇ ਸਵਾਲ ਖੜੇ ਕੀਤੇ ਨੇ, ਪਰ ਸਵਾਲ ਅਸਲ ਇਹ ਹੈ ਕਿ ਕੀ ਇੱਕ ਐਸਜੀਪੀਸੀ ਮੈਂਬਰ ਇਸ ਤਰ੍ਹਾਂ ਦਾ ਬਿਆਨ ਦੇ ਸਕਦਾ ਹੈ, ਖੁੱਲ੍ਹੇਆਮ ਸ਼ਰੇਆਮ ਦੇ ਸਕਦਾ? ਔਰ ਬੀਬਾ ਕਿਰਨਜੋਤ ਕੌਰ ਨੇ ਇਸ ਸਵਾਲ ਦਾ ਜਵਾਬ ਬਖੂਬੀ ਦਿੱਤਾ। ਉਹਨਾਂ ਨੇ ਕੁਝ ਗੱਲਾਂ ਬੜੀਆਂ ਸਟ੍ਰੇਟ ਫਾਰਵਰਡ ਹੋ ਕੇ ਰੱਖੀਆਂ ਨੇ ਔਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸਵਾਲ ਖੜੇ ਕੀਤੇ ਨੇ। ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਪਾਰਟੀ ਪ੍ਰਧਾਨ ਸਨ, ਮੁੱਖ ਮੰਤਰੀ ਰਹੇ ਨੇ, ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਰਹੇ ਨੇ, ਔਰ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਇਹ ਦੋਵੇਂ ਸਵਾਲਾਂ ਦੇ ਘੇਰ 'ਚ ਨਹੀਂ ਘਿਰਦੇ? ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਪਹਿਲਾਂ ਵੀ ਗੱਲਾਂ ਕਹਿ ਦਿੱਤੀਆਂ ਗਈਆਂ, ਪਰ ਹੁਣ ਤਾਂ ਵੱਡੀ ਗੱਲ ਤਾਂ ਬਣਦੀ ਹੈ ਕਿਉਂਕਿ ਇੱਕ ਐਸਜੀਪੀਸੀ ਮੈਂਬਰ ਔਰ ਖਾਸ ਕਰਕੇ ਮਾਸਟਰ ਤਾਰਾ ਸਿੰਘ ਦੇ ਦੋਹਤੀ ਬੀਬੀ ਕਿਰਨਜੋਤ ਕੌਰ ਨੇ ਇਹ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ, ਸਾਹਮਣੇ ਰੱਖੀਆਂ, ਜਿਸ ਤੋਂ ਬਾਅਦ ਹੁਣ ਵਿਵਾਦ akalidal ਨੂੰ ਲੈ ਕੇ ਇੱਕ ਵੱਖਰੇ ਪੱਧਰ ਦੇ ਉੱਤੇ ਖੜਿਆ ਹੋਇਆ। ਹੁਣ ਇਹ ਗੱਲ ਕਿੱਥੇ ਤੱਕ ਜਾ ਕੇ ਰੁਕੇਗੀ, ਇਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।